ਹਾਂ, ਮੈਂ ਵਗ ਗਿਆ ਕਿਸੇ ਬੰਦੇ ਦੇ ਕੋਲ, ਲਿਹਾਜ਼ ਵਾਲਾ ਬੰਦਾ ਸੀ।
ਅੱਛਾ ਜੀ।
ਉਹ ਗਿਆ ਭਾਈ ਨੂੰਹ ਫਿਰੇ, ਮੈਂ ਤਾਂ ਕਿਹਾ ਕਿਤੇ ਕੁੜੀ ਆ, ਕਿਉਂ ਸਿਰ ਵੀ ਨੰਗਾ, ਵਾਲ ਵੀ ਸਿੱਟੇ ਮਗਰ ਨੂੰ।
ਅੱਛਾ ਜੀ।
ਤੇ ਉਹਦੇ ਘਰ ਆਈ ਚਾਹ ਪੀ, ਅਸੀਂ ਬੈਠੇ ਕੁਰਸੀਆਂ ਤੇ। ਮੈਂ ਕਿਹਾ ਭਾਈ, ਮੈਂ ਕਿਹਾ ਇਹ ਗੁੱਡੀ ਛੋਡੀ ਆ ਕਿ ਬਾਹਰੋਂ ਆਈ ਹੈ?
ਅੱਛਾ।
ਉਹ ਹੱਸ ਵੀ ਕਹਿੰਦੀ ਨਹੀਂ, ਇਹ ਤਾਂ ਨੂੰਹ ਆ। ਮੈਂ ਕਿਹਾ ਕਮਾਲ ਹੈ ਭਾਈ, ਨਾ ਚੁੰਨੀ ਆ ਸਿਰ ਤੇ, ਵਾਲ ਖੋਲ੍ਹੇ ਨੇ। ਕਹਿੰਦੀ ਬਥੇਰਾ ਕਿਹਾ, ਕਹਿੰਦੀ ਬੇਬੇ ਤੁਸੀਂ ਪੁਰਾਣੇ ਜ਼ਮਾਨੇ ਦਾ, ਇਹਦਾ ਮਾਡਲ ਜ਼ਮਾਨਾ ਹੈ।
ਅੱਛਾ।
ਮੈਂ ਕਿਹਾ ਇਹ ਕਾਹਦਾ ਮਾਡਲ ਆ? ਮੈਂ ਕਿਹਾ, ਕਹਿੰਦੀ ਦੇਖ ਲੈ ਅਸੀਂ ਤਾਂ ਹਜੇ ਵੀ ਘੁੰਡ ਕੱਢਦੇ ਹਾਂ, ਜੇ ਕੋਈ ਜੇਠ ਵੱਡੀਆਂ ਬੁੜੀਆਂ ਹਜੇ ਵਾਲੀਆਂ ਕੱਢਦੀਆਂ ਜੇ।
ਹਾਂ, ਕੱਢਦੇ ਆ ਜੀ।
ਹਾਂ, ਵੱਡੇ ਥਾਂ ਆ ਗਿਆ, ਘੁੰਡ ਕੱਢ ਕੇ ਲੰਘਣੀਆਂ ਬੀਚ ਵੀ। ਕਹਿੰਦੀ ਬਥੇਰਾ ਕਹਿਣੀਆਂ, ਕਹਿੰਦੇ ਬੇਬੇ ਤੁਸੀਂ ਤਾਂ ਮਾਰੀ ਜਾਂਦੇ ਭਈ ਮੁੰਡਾ ਆ ਗਿਆ ਗੱਭਰੂ ਆਪਣੇ ਮੁੰਡੇ ਵਰਗਾ।
ਹਾਂ।
ਤੇ ਜੀਨੀ ਪਾਈ, ਫੁੱਟ ਮੋਟਰਸਾਈਕਲ ਖੜ੍ਹਾ ਤਾ, ਬੈਠ ਗਿਆ, ਗੱਲਾਂ ਕਰਨ ਲੱਗ ਗਿਆ। ਉਹ ਇੱਥੋਂ ਜੀਨੀ ਮੇਰੇ ਪਾ ਤਾਂ ਵੀ ਪੱਟ ਵੀ ਡਿੱਗ ਕੇ ਪਾਟੀ ਆ।
ਹਾਂ।
ਮੈਂ ਇਹਨੂੰ ਕਿਹਾ ਯਾਰ ਆਹ, ਮੈਂ ਕਿਹਾ ਮੋਟਰਸਾਈਕਲ ਤੋਂ ਡਿੱਗਿਆ? ਕਹਿੰਦਾ ਨਾ, ਮੈਂ ਮੋਟਰਸਾਈਕਲ ਤੋਂ ਕੌਣ ਡਿੱਗਿਆ, ਮੈਂ ਤੇਰੀ ਜੀਨ ਦਾ ਜਿਹੜਾ ਗੋਡਿਆਂ ਤੋਂ ਪਾਟਿਆ, ਜੋ ਬੰਦਾ ਡਿੱਗਦਾ ਮੈਂ ਗੋਡੇ ਵੱਜਦਾ ਸੜਕ ਤੇ।
ਹੂੰ।
ਉਹ ਕਹਿੰਦਾ ਕਾਹਨੂੰ ਬਾਬਾ, ਤੁਸੀਂ ਤਾਂ ਪੁਰਾਣੇ ਬੰਦੇ ਹੋ, ਇਹ ਤਾਂ ਕਹਿੰਦਾ ਮਾਡਲ ਹੈ ਹੁਣ ਦਾ।
ਅੱਛਾ।
ਕਾਹਦਾ ਮਾਡਲ ਹੈ? ਮਾਡਲ ਹੈ। ਮੈਂ ਕਿਹਾ ਤੂੰ ਨਵੀਂ ਜੀਨੀ ਪਾੜੀ ਫਿਰਦਾ।
ਹਾਂ।
ਹਾਂ, ਕਹਿੰਦਾ ਜੀ ਇਹ ਤਾਂ ਫੈਸ਼ਨ ਆਗਾ। ਮੈਂ ਕਿਹਾ ਵੀ ਇਹਨਾਂ ਦੀ ਬੋਲੀਆਂ ਬਣਾਈਏ।
ਹਾਂ।
ਫਿਰ ਮੈਂ ਉਹਨਾਂ ਦੀ ਬੋਲੀ ਬਣਾਈ, ਚੱਲਦੀ ਹੁਣ
ਹਾਂ।
ਵੀ ਆਰੀ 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 ਘੱਗਰਾ ਗੈਪ ਹੋ ਗਿਆ, ਹੁਣ ਸਿਰ ਤੋਂ ਲਹੀ ਫੁਰਕਾਰੀ, ਛੱਡਤਾ ਘੁੰਡ ਕੱਢਣਾ, ਦੁਨੀਆ ਹੋ ਗਈ ਆਪ ਮੁਹਾਰੀ, ਨੂੰਹ ਧੀ ਦੀ ਆਉਂਦੀ ਸਿਆਣ ਨਾ ਫਿਰਦੀਆਂ ਵਾਲ ਖੰਡਿਆਰੀ, ਜੀਨੀ ਪਾ ਤੁਰਦੀ ਸੱਤਰ ਸਾਲ ਦੀ ਨਾਰੀ।
ਹੂੰ।
ਬੋਲੀ ਐਂ ਉੱਡਦੀ ਜਿਉਂ ਉੱਡਦਾ ਕਬੂਤਰ ਚੀਨਾ, ਕਿੱਲੇ ਤੇ ਪੰਜਾਲੀ ਟੰਗਤੀ, ਹੁਣ ਵਾਹੁੰਦੇ ਨੇ ਟਰੈਕਟਰ ਜ਼ਮੀਨਾਂ।
ਹੂੰ।
ਘਰ ਘਰ ਪਈਆਂ ਕੋਠੀਆਂ ਹੋਈਆਂ ਬੈਂਕਾਂ 'ਚ ਗਹਿਣੇ ਜ਼ਮੀਨਾਂ, ਮੁੰਡਿਆਂ ਨੇ ਕੰਮ ਛੱਡਤਾ, ਵਿੱਚ ਧਰ ਲਿਆ ਪੈਰ ਸਕੀਨਾ। ਮੱਘਰ ਕਹਿੰਦਾ ਮਹਿੰਗਾਈ ਰਗੜ ਦੂ ਜੋ ਘੋਟਾ ਰਗੜੇ ਪੁਦੀਨਾ, ਉਹ ਪੱਟ ਦੇ ਸਕੀਨੀ ਨੇ ਪਾਉਣ ਪਾਟੀਆਂ ਜੀਨਾਂ, ਕਿਉਂ ਨੇ ਸਕੀਨੀ ਆ।
ਹੂੰ।
ਫੇਰ ਵੀ ਬੋਲੀ ਬਲਾ ਵਧੀਆ ਦਿੰਦੀ ਆ ਜਗਤ ਨੂੰ ਹੋਕਾ, ਕੁੜੀਆਂ ਨੇ ਜੂੜੇ ਕਰ ਲਏ, ਮੁੰਡੇ ਪਾਉਂਦੇ ਨੇ ਕੰਨਾਂ ਵਿੱਚ ਕੋਕਾ।
ਕੋਕਾ।
ਹਿੱਕ ਤੋਂ ਜੰਜੀਰੀ ਉੱਡ ਗਈ, ਉੱਡ ਗਿਆ ਟੇੜ ਦਾ ਭੋਥਾ, ਮੁੰਡੇ ਮਾਰੇ ਨਸ਼ਿਆਂ ਦੇ ਲਾਉਣ ਦਾਰੂ ਦੀ ਭੱਠੀ ਥੱਲੇ ਝੋਕਾ। ਚੁੱਪ ਕਰ ਮੱਘਰ ਸਿਆਂ ਕੋਲੇ ਥਾਣੇਦਾਰ ਖੜੋਤਾ, ਚੰਦਰੇ ਨਸ਼ਿਆਂ ਨੇ ਕਰਤਾ ਦੇਸ ਨੂੰ ਥੋਤਾ।
ਹੂੰ।
ਪਹਿਰਾ ਆ ਗਿਆ ਕਲਯੁੱਗ ਦਾ, ਪੁੱਤ ਮੰਨਣਾ ਬਾਪ ਦਾ ਕਹਿਣਾ, ਕੁੱਖ ਵਿੱਚ ਧੀ ਮਾਰ ਕੇ ਮਾਵਾਂ ਬਣੀਆਂ ਚੰਦਰੀਆਂ ਡੈਣਾਂ। ਇਹ ਕੰਮ ਜੇ ਰਿਹਾ ਚੱਲਦਾ, ਕੁੜੀਆਂ ਦਾ ਨਾਂ ਨਹੀਂ ਜਗਤ ਵਿੱਚ ਰਹਿਣਾ। ਸੱਚ ਗੱਲ ਮੱਘਰ ਕਹੇ, ਡੋਲੇ ਜਾਣੋਂ ਹਟ ਗਈਆਂ ਨੈਣਾਂ, ਰੱਖੜੀ ਬਣਾਉਣ ਲਈ ਉਹ ਕਿੱਥੋਂ ਭਾਲੋਗੇ ਭੈਣਾਂ।
ਨਾ। ਉਹ ਤੇ।
ਕਲਾਂ ਦਾ ਯੁੱਗ ਆ ਗਿਆ ਕੱਲ, ਪਲ ਪਲ ਰੰਗ ਵਟਾਵੇ, ਬਿਜਲੀ ਦੁੱਧ ਰਿੜਕੇ ਕੂਕਰ ਦਾਲ ਬਣਾਵੇ, ਗੈਸ ਪਕਾਉਂਦਾ ਰੋਟੀਆਂ, ਕੋਈ ਫੂਕ ਨਾ ਚੁੱਲ੍ਹੇ ਵਿੱਚ ਲਾਵੇ, ਕੱਪੜੇ ਮਸ਼ੀਨ ਧੋਵੇ, ਕੋਈ ਥਾਪਾ ਨਾ ਖੜਕਾਵੇ, ਬਾਰਾਂ ਮੂਹਰੇ ਆਟਾ ਪੀਹ ਕੇ ਜਾਣ ਚੱਕੀਆਂ, ਕੋਈ ਸਿਰ ਤੇ ਗੱਟਾ ਨਾ ਲਿਆਵੇ।
ਹੂੰ।
ਉਹ ਲਾਗਣ ਗੋਹਾ ਸਿੱਟਦੀ, ਨਾਲੇ ਕੋਠੀ 'ਚ ਪੋਚੇ ਲਾਵੇ, ਲੜਾਈ ਹਜੇ ਨਹੀਂ ਘਰੋਂ ਹਟਦੀ, ਨੂੰਹ ਸੱਸ ਨਾਲ ਛਿੱਤਰ ਖੜਕਾਵੇ। ਮੱਘਰ ਕਹਿੰਦਾ ਦੁਨੀਆ ਪੱਟਦੀ ਟੌਰ ਨੇ, ਰਹਿੰਦੀ ਨਹੀਂ ਪੱਲੇ ਦੀਵਾਨੀ, ਉਹ ਪਹਿਰਾ ਕਲਯੁੱਗ ਦਾ ਕਰਦੀ ਆ ਰਾਜ।